ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਤੇ ਕੀ ਹਾਲ ਚਾਲ ਹੈ ਜੀ? ਤੇ ਅੱਜ ਕੱਢ ਲਈ ਫਿਰ ਰਾਣੀ ਸੁੰਦਰਾਂ ਤੇ ਇਹਦਾ ਲੱਗਿਆ ਕੰਮ ਕਰਨ, ਤੇ ਫਿਰ ਦੂਜੀ ਦਾ ਕਰਾਂਗੇ। ਪਹਿਲਾਂ ਇਹਦਾ ਕਰਦੇ ਤਾਂ ਕੰਮ ਹੀ ਥੋੜਾ ਜਿਹਾ ਬਸ। ਇਹਦਾ ਤਾਂ ਮੰਨ ਕੇ ਚੱਲੋ ਵੀ ਇੱਕ ਤਾਂ ਐਸਐਮਐਸ ਦਾ ਰੱਖਾਂਗੇ ਮੰਗ, ਦਿਲ ਕਰਿਆ ਤਾਂ ਲਾ ਹੀ ਦੇਵਾਂਗੇ। ਸਿੱਧੀ ਜਾਣ ਤੇ ਸਿੱਧੀ, ਹੁਣ ਮੋੜ ਦੇ। ਲਓ ਵੀ ਕੱਢ ਲਈ ਵਿਸ਼ਾਲੋ। ਸਾਰਾ ਕੁਝ ਮੰਗਰੋ ਨਾ ਮਸ਼ੀਨ ਦਾ ਸੀ, ਉਹ ਮੂੰਗੀ ਵੱਢੀ ਆ ਇੱਕ ਦੀ, ਤੇ ਸਾਰੀ ਦੇਖ ਲਓ ਤੁਸੀਂ ਖਾਲੀ ਕਰਕੇ ਧਰੀ ਹੋਈ ਆ, ਐ ਜਮਾ ਆਲਾ ਬਣਾ ਕੇ ਧਰਿਆ ਹੋਇਆ ਵਿੱਚ, ਜਿਹਦੇ ਕੁਝ ਨਹੀਂ ਹੈਗਾ। ਮੈਂ ਕੱਲਾ ਉਹ ਫੀਡਰ ਫੂਡਰ ਪਾ ਕੇ ਖੜਾਤੀ ਸੀ ਵੀ ਚੱਲ ਫੀਡਰ ਕਿੱਥੇ ਲਾਹਾਂਗੇ, ਤੇ ਇਹ ਤੋਂ ਲੈ ਕੇ ਜੈਡ ਤੱਕ ਸਾਰੀ ਖਾਲੀ ਆ। ਹੋਰ ਜੀ ਸਤਿ ਸ੍ਰੀ ਅਕਾਲ ਜੀ,
ਸ੍ਰੀ ਅਕਾਲ ਜੀ।
ਕਿਵੇਂ ਆ?
ਵਧੀਆ ਬਾਈ ਜੀ।
ਸੇਵਕ ਆ ਗਿਆ ਮੇਰਾ ਯਾਰ। ਆ ਦੇਖੋ ਬੈੱਡ ਬੁੱਡ ਥੱਲੇ ਕੁਝ ਨਹੀਂ, ਜਮਾ ਖਾਲੀ, ਕਿਉਂਕਿ ਜਦੋਂ ਮੂੰਗੀ ਵੱਢਦੇ ਆ ਨਾ ਆਪਾਂ ਉਦੋਂ ਰੇਤਾ ਬੜਾ ਚੜਦਾ ਤੇ ਮੂੰਗੀ ਹੁੰਦੀ ਹੈ ਜੀ ਆ ਵੀ ਜਿੱਥੇ ਖੜ ਗਈ ਉੱਥੇ ਜਰ ਪੈ ਜਾਂਦੀ ਆ, ਤੇ ਇਸੇ ਲਈ ਆਪਾਂ ਉਦੋਂ ਸਾਰੀ ਮਸ਼ੀਨ ਅਸੀਂ ਖਾਲੀ ਕਰਕੇ ਖੜਾਈ ਸੀ ਬਿਲਕੁਲ ਜਮਾ। ਆ ਵੇਖ ਸਕਦੇ ਹੋ ਤੁਸੀਂ, ਮਾਰੋ ਨੇ ਕਿਹਾ ਵਿੱਚ ਕੁਝ ਨਹੀਂ ਜਮਾ, ਤੇ ਕੱਲਾ ਮੰਨ ਕੇ ਚੱਲ ਵੀ ਖੋਖਾ ਹੈਗਾ। ਤੇ ਹੁਣ ਫਿੱਟ ਕਰਾਂਗੇ ਸਾਰਾ ਕੁਝ ਅਸੀਂ। ਤੇ ਆਹ ਐਸਐਮਐਸ ਆ, ਹਜੇ ਵੀ ਦੇਖੋ ਮੂੰਗੀ ਦੇ ਉਹ ਅੜੇ ਪਏ ਸਟਾਰ ਬਾਕਰਾਂ ਤੇ ਕਿਵੇਂ ਜਰ ਪਈ ਆ, ਤੁਸੀਂ ਆਹ ਵੇਖ ਸਕਦੇ ਹੋ। ਆ ਇੱਥੋਂ ਇਹਨਾਂ ਨੇ ਚੱਜ ਨਾਲ ਧੋਤੇ ਨਹੀਂ ਉਹਦੇ। ਤੁਸੀਂ ਮੂੰਗੀ ਇਹ ਦੇਖੋ ਵੀ ਸਟਾਰ ਵਾਕਰਾਂ ਨੂੰ ਕਿਵੇਂ ਖਰਾਬ ਕਰਤੀ, ਨਵੀਂ ਮਸ਼ੀਨ ਇੱਕ ਸੀਜ਼ਨ ਚੱਲੀ ਹੋਈ। ਸਾਹਿਬ ਕੀ ਕਹਿੰਦੇ ਆ ਸੁਖਪਾਲ ਜੀ?
ਇਹਦਾ ਮਾਲਕ ਐਂ ਕਹਿੰਦਾ ਵੀ ਐਂ ਚੱਲ ਜੂ ਬਾਈ।
ਨਹੀਂ ਨਹੀਂ, ਗਵਾਰੇ ਤੇ ਤਾਂ ਚੱਲ ਜੂਗੀ, ਮੈਂ ਜਿਹੜੀ ਗੱਲ ਪੁੱਛਦਾ ਵੀ ਇਹ ਕੀ ਕਹਿੰਦਾ ਤੈਨੂੰ ਵੀ ਕੀ ਕਰਨਾ ਪਊਗਾ?
ਹਾਂ, ਇਹ ਕਹਿੰਦਾ ਵੀ ਮੁੰਡਾ ਜੀ ਤਾਰ ਕੱਢਣੀ ਆਪਾਂ ਦੀ ਆਹ ਵਿੱਚੋਂ ਇੱਕ ਇੱਕ ਸੰਨ ਛੱਡ ਕੇ।
ਕਿਹੜੀ ਕਿਹੜੀ ਇਹ ਕੀ ਤਹਨ ਥਾਂ ਤਾਰ ਕੱਢਣੀ ਆ ਵੀ ਇਹਦੇ ਨਾਲ ਗਮਾਰਾ ਨਹੀਂ ਬਣਨਾ ਤੇ ਨਹੀਂ ਗਮਾਰਾ
ਹਾਂ ਹਾਂ, ਤੇ ਨਹੀਂ ਫਿਰ ਅੱਧੀ ਫਲੀ ਸਾਫਤੀ ਹੋਊ ਵਿੱਚ ਦੇ।
ਨਹੀਂ ਫਲੀ ਸਾਹਿਬ ਤੇ ਨਹੀਂ ਤਾਂ ਗਮਾਰਾ ਭੰਨਣ ਤੋਂ ਕਹਿੰਦਾ ਹੈਗਾ।
ਐਂ ਵੀ ਨਹੀਂ ਭਰਨਾ ਬਾਈ, ਇਹ ਐਂ ਬਦਗਾ ਕੱਢੂਗੀ ਫਿਰ ਅੱਧੀ ਫਲੀ ਸਾਫਤੀ ਅੰਦਰ ਲੰਘੂਗੀ।
ਹਾਂ ਅੱਛਾ, ਇਹ ਵੀ ਹੋ ਸਕਦਾ।
ਹਾਂ,
ਲੈ ਵੀ ਕੀ ਸਹਿਮਤੀ ਬਣ ਗਈ ਮੋਤੀਆਂ ਵਾਲਿਓ?
ਹੁਣ ਬਸ ਸਹਿਮਤੀ ਬਣ ਗਈ ਬਾਈ, ਵਿੱਚ ਪਾ ਦੇਣੇ ਵਾਪਸ।
ਵਾਪਸ ਪਾ ਦਿੰਨੇ ਆ ਵੀ ਆ ਦੇਖੋ ਗਮਾਰਾ ਕਿੱਥੋਂ ਭੰਨ ਦੂ ਭਲਿਆ ਮਾਨਸੇ, ਤਾਂ ਪਹਿਲੀ ਬੜੀ ਵਿਰਲੀ ਆ। ਆ ਦੇਖੋ ਚਾਬੀ ਲਈ ਜਾ ਕੇ ਤੀਹ ਬੱਤੀ ਦੀ ਲੈ ਜਾ ਕੇ
ਬਾਰਾਂ ਤੇਰਾਂ ਚਾਬੀ।
ਬਾਰਾਂ ਤੇਰਾਂ ਦੀ ਕਿਉਂ ਦੂਜੀ ਲੁੱਟ ਪਾ ਬਾਪੂ।
ਨਹੀਂ ਨਹੀਂ, ਵੱਡੀ
ਆਹ ਲਓ ਵੀ ਰਸ ਬਾਰਾਂ ਤੇ ਮਸ਼ੀਨ ਆਇਆ। ਦੇਖੋ ਦੇਖੋ ਇੱਕ ਗੱਲ ਦੇਖੋ ਵਿੱਚੋਂ ਵੀ ਜਿਹੜੀ ਮੂੰਗੀ ਆ ਨਾ ਮਸ਼ੀਨ ਨੂੰ ਚੱਟ ਦਿੰਦੀ ਆ। ਦੇਖੋ ਆਹ ਕਿਵੇਂ ਮਿੱਟੀ ਚੜੀ ਹੋਈ ਮੇਰੇ ਸਾਲੇ ਦੀ, ਪਤਾ ਨਹੀਂ ਨਾਲੇ ਇੰਨੀ ਬਚਾ ਬਚਾ ਵੱਢਦੇ ਰਹੇ ਵੀ ਮੂੰਗੀ ਮਿੱਟੀ ਨਾ ਚੜੇ ਵਿੱਚ। ਆ ਦੇਖੋ ਵੱਢਦੇ ਫਿਰ।
ਮੂੰਗੀ ਦੇ ਤਿੰਨ ਸੌ ਸੱਤਰ।
ਹਾਂ, ਹੋਰ ਨਾ ਕਿਸੇ ਨੂੰ ਮਰਵਾ ਦੀ ਆਧਾਰ ਕਾਰਡ ਤੇ ਫਿਰ ਚੱਕ ਲਿਆ ਕੋਈ।
ਨਾ ਨਾ, ਹੁਣ ਨਹੀਂ ਮਰਦਾ।
ਤਿੰਨ ਸੌ ਸੱਤਰ ਕਿੱਲੇ ਮੂੰਗੀ ਦੇ ਵੱਢੇ ਜੀ ਅਸੀਂ। ਇਹਨੂੰ ਖੁਰਚ ਸਾਰੀ ਨੂੰ ਜਗਾੜ ਨੂੰ ਹੱਲਾ। ਦੇਖੋ ਐਂ ਲੁੱਕ ਬਣ ਜਾਂਦੀ ਹੈ ਮੂੰਗੀ ਦੀ, ਜਿਹੜਾ ਬੰਦਾ ਸੰਭਾਲ ਨਹੀਂ ਕਰਦਾ ਮਸ਼ੀਨ ਦੀ।
ਹਾਂ ਬਾਈ,
ਕੀ ਮਹਿਸੂਸ ਹੁੰਦਾ ਇੱਥੇ ਖੜ ਕੇ?
ਫੀਲਿੰਗ ਆਉਂਦੀ ਆ ਪੰਜ ਸਤਾਰੇ ਦੀ, ਪੰਜ ਸਤਾਰੀ ਹੈ ਇਹ, ਤੀਹ ਲੱਖ ਦੀ ਹੋ ਗਈ ਹੁਣ ਤਾਂ।
ਹਾਂ।
ਵੀ ਨਾ ਕਈ ਤਾਰ ਕੱਢ ਦੇ ਇਧਰ ਝਾਕ ਤਾਂ ਸਹੀ, ਉਹ ਖਾਣ ਵਾਲੀ ਅੰਦਰ ਝਾਕ ਪਾ ਬੈਰੀਆ, ਲੋਕ ਪੈਸੇ ਦਿੰਦੇ ਆ ਵੀਡੀਓ ਪਾਉਣ ਖਾਤਰ।
ਬਚਾ ਕੀ ਨਾਗਾ
ਇੱਧਰ ਝਾਕ ਮੇਰੇ ਕਨੀ ਤੂੰ ਮੂੰਹ ਕੱਢ ਕੇ ਝਾਕ ਤਾਂ ਪੈ ਚੰਗਾ ਨਾ ਝਾਕ ਹੈ।
ਬਚਾ ਨੌ ਨੌ ਲੈ ਦੇ ਦੇ।
ਇਹਨੇ ਆਖਿਆ ਪਾਲੀ ਤਾਰ ਕੱਢਣ ਨੂੰ ਡਰਾਈਵਰ ਨੇ, ਇਹਦਾ ਡਰਾਈਵਰ ਮੇਰਾ ਗਾ ਇਹ
ਡਰਾਈਵਰ ਹਾਂ। ਇਹ ਕਿਆ ਹੋਊਗਾ ਹੁਣ ਤਾਂ ਇਹਦਾ ਨਿਊਜ਼ ਤਾਂ ਮੇਰਾ ਹੀ ਹੈ, ਇਹ ਇਹਦਾ ਤਾਂ ਮੇਰਾ ਹੀ ਹੈ।
ਹੈ। ਅਜੇ ਤੇਰੀ ਆ ਬਸ ਫੇਰ ਠੀਕ ਆ।